ਹੈਲੋ।
ਹਾਂਜੀ ਵਾਹਿਗੁਰੂ ਜੀ।
ਹਾਂਜੀ, ਗੁਰਸਿਮਰਨ ਸਿੰਘ ਮੰਡ ਜੀ, ਤੁਸੀਂ ਇੱਕ ਮੈਸੇਜ ਕੀਤਾ ਜੀ, ਮੈਨੂੰ ਕਮੈਂਟ ਕੀਤਾ ਜੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ।
ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਜੀ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
ਹਾਂ, ਆਹ ਗੱਲ ਹੋਈ ਨਾ, ਹੁਣ ਦੱਸੋ ਕੀ।
ਹਾਂਜੀ, ਉਹ ਕਮੈਂਟ ਦੇ ਬਾਰੇ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਇੰਨੇ ਕਿੰਨੇ ਦਾਅਵੇ ਨਾਲ ਕਹਿ ਰਹੇ ਹੋ ਇਹ ਗੱਲ?
ਸਭ ਤੋਂ ਪਹਿਲਾਂ ਅੰਮ੍ਰਿਤਪਾਲ ਸਿੰਘ ਦੀ ਮੈਂ ਸਾਰੀ ਆਵਾਮ ਜਨਤਾ ਨੂੰ ਦੱਸਣਾ ਚਾਹੁੰਦਾ ਵੀ ਇਹਦੀ ਜ਼ਮਾਨਤ ਜ਼ਬਤ ਹੋ ਗਈ, ਇਹਨੂੰ ਕੋਈ ਬੰਦਾ ਵੋਟ ਨਾ ਪਾਓ, ਕਿਉਂਕਿ ਅੱਜ ਵੀ ਇੱਕ ਤਾਜ਼ੀ ਘਟਨਾ ਹੋਈ ਹੈ ਕਿ ਮਾਂ ਪਿਓ ਨੇ ਇੱਕ ਨਿਹੰਗ ਸਿੰਘ ਬਾਣੇ 'ਚ ਕੁੱਟ ਰਿਹਾ ਵਾ। ਉਹ ਕਿਉਂ ਕੁੱਟ ਰਿਹਾ? ਉਹਦੀ ਮਾਂ ਨੇ ਖੁਦ ਇਲਜ਼ਾਮ ਲਾਇਆ ਕਿ ਇਹਦਾ ਮੁੰਡਾ ਮੇਰਾ ਅੰਮ੍ਰਿਤਪਾਲ ਸਿੰਘ ਨਾਲ ਰਹਿੰਦਾ ਸੀ। ਉਹਦੀ ਮਾਂ ਖੁਦ ਕਹਿ ਰਹੀ ਹੈ। ਤੇ ਇਸ ਕਰਕੇ ਕਦੇ ਗੁਰਦੁਆਰਾ ਸਾਹਿਬ ਕੁਰਸੀਆਂ ਤਲਾਤੀਆਂ, ਕਦੇ ਸਾਡੇ ਸੂਰੀ ਸਾਹਿਬ ਨੂੰ ਸ਼ਹੀਦ ਕਰਤਾ, ਉਹ ਵੀ ਸੰਦੀਪ ਵੀ ਜਿਹੜਾ ਅੱਤਵਾਦੀ ਸੀ ਜਿਹੜਾ ਜੇਲ੍ਹ 'ਚ ਅੱਜ ਕੱਲ੍ਹ, ਉਹ ਵੀ ਸੂਰੀ ਸਾਹਿਬ ਦਾ ਕਤਲ ਕੀਤਾ ਉਹਨੇ, ਅੰਮ੍ਰਿਤਪਾਲ ਨਾਲ ਰਹਿੰਦਾ ਸੀ, ਟ੍ਰੇਨਿੰਗ ਲਈ ਉਹਨੇ ਪਹਿਲਾਂ। ਇਸ ਕਰਕੇ ਸਾਨੂੰ ਇਹਨਾਂ ਲੋਕਾਂ ਤੋਂ ਕੋਈ ਲੋੜ ਨਹੀਂ ਭਾਜੀ। ਮੈਂ ਤੁਹਾਨੂੰ ਬਾਰ-ਬਾਰ ਤੁਹਾਡੇ ਚੈਨਲ ਰਾਹੀਂ ਕਹਿ ਰਿਹਾ, ਇਹਨਾਂ ਦਾ ਬਾਈਕਾਟ ਕਰਾ ਦਿਓ, ਸਾਡੇ ਪੰਜਾਬ ਸੁੱਖ ਸ਼ਾਂਤੀ ਰਹਿ ਜੂਗੀ, ਨਹੀਂ ਬਹੁਤ ਬੁਰਾ ਹਾਲ ਕਰਨਗੇ ਪੰਜਾਬ 'ਚ।
ਦੇਖੋ, ਜੇ ਤੁਸੀਂ ਜਿਹੜੇ ਮਰਡਰ ਦੀ ਗੱਲ ਕਰ ਰਹੇ ਹੋ, ਉਹ ਸਜ਼ਾ ਭੁਗਤ ਰਹੇ ਨੇ ਜੀ, ਜੇਲ੍ਹ 'ਚ ਨੇ ਜੀ?
ਨਹੀਂ ਨਹੀਂ ਨਹੀਂ, ਘਰੇ ਸੀ, ਮਾਂ ਪਿਓ ਨੇ ਕੁੱਟਿਆ ਉਹਨਾਂ ਨੂੰ ਵੀ। ਮਾਂ ਪਿਓ ਨੂੰ ਆ ਕੇ ਮੁੰਡੇ ਨੇ ਬਾਣੇ ਜਾ ਕੇ ਤਿੰਨ ਚਾਰ ਨਿਹੰਗਾਂ ਨੇ ਕੁੱਟਿਆ ਤਾਜ਼ਾ। ਤੇ ਉਸ ਤੋਂ ਬਾਅਦ ਮਾਂ ਉਹਨੇ ਖੁਦ ਇਲਜ਼ਾਮ ਲਾਇਆ ਅੱਜ ਮੀਡੀਆ ਜਾ ਕੇ ਵੀ ਅੰਮ੍ਰਿਤਪਾਲ ਨਾਲ ਰਹਿੰਦਾ ਸੀ ਇਹ, ਅੰਮ੍ਰਿਤਪਾਲ ਨੇ ਸਾਰਾ ਇਹ ਕੰਮ ਕਰਾਇਆ ਕਹਿੰਦੀ, ਉਹਦੀ ਮਾਤਾ ਨੇ ਇਲਜ਼ਾਮ ਲਾਇਆ।
ਨਹੀਂ, ਦੇਖੋ, ਇਹ ਤਾਂ ਕੋਈ ਇੱਕਾ ਦੁੱਕਾ ਘਟਨਾਵਾਂ ਏਦਾਂ ਹੋ ਜਾਂਦੀਆਂ ਹੁੰਦੀਆਂ ਨੇ।
ਨਹੀਂ ਨਹੀਂ, ਕਿਉਂ ਹੋਣੀਆਂ ਚਾਹੀਦੀਆਂ? ਕੋਈ ਮੈਂ ਕਿਹਾ ਇੱਕ ਪੁਆਇੰਟ ਇੱਕ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਨਾਂ ਤੋਂ ਤਾਂ ਇੱਕ ਲੱਖਾ ਸਿੱਧਰਾ ਹੋਇਆ, ਇੱਕ ਇੱਕ ਸਿਮਰਨਜੀਤ ਮਾਨ ਹੋਇਆ, ਇੱਕ ਅੰਮ੍ਰਿਤਪਾਲ ਹੋਇਆ, ਤਿੰਨਾਂ ਤੋਂ ਬਚਣ ਦੀ ਲੋੜ ਆ ਸਾਨੂੰ ਸਾਡੇ ਪੰਜਾਬੀਆਂ ਨੂੰ। ਨਹੀਂ ਇਹ ਜੇ ਤੁਸੀਂ ਵੋਟਾਂ ਪਾਓਗੇ ਅੱਖਾਂ ਦਿਖਾਉਣਗੇ ਇਹ ਲੋਕਾਂ ਲੋਕਾਂ ਨੂੰ, ਇਹ ਇਹਨਾਂ ਤੋਂ ਬਚਣ ਦੀ ਲੋੜ ਆ ਇਹਨਾਂ ਨੂੰ, ਕਿਉਂਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਨੇ ਡਿਬਰੂਗੜ੍ਹ ਜੇਲ੍ਹ ਐਵੇਂ ਨਹੀਂ ਭੇਜਿਆ, ਨਹੀਂ ਤਾਂ ਦੰਗਾ ਫਸਾਦ ਕਰਾਉਣੇ ਗੁਰੂ ਗ੍ਰੰਥ ਸਾਹਿਬ ਦੀ ਆੜ 'ਚ ਲੈ ਕੇ ਉੱਥੇ ਪੰਜਾਬ ਪੁਲਿਸ ਤੇ ਹਮਲੇ ਕਰਦੇ ਨੇ। ਇਹ ਕੋ ਕਿੱਡਾ ਬਦਮਾਸ਼ ਬਣਦਾ, ਗੁਰੂ ਗ੍ਰੰਥ ਸਾਹਿਬ ਦੀ ਆੜ ਕਿਉਂ ਲਈ ਇਹਨੇ, ਸਿੱਧਾ ਟੱਕਰ ਲੈਂਦਾ। ਇਹ ਗਿੱਦੜ ਲੋਕ ਨੇ, ਇਹ ਗਿੱਦੜ ਹੈਗੇ ਆ।
ਦੇਖੋ, ਉਹ ਕਹਿੰਦੇ ਉਹ ਸਿਚੁਏਸ਼ਨ ਹੀ ਕੁਛ ਇਸ ਤਰ੍ਹਾਂ ਦੀ ਬਣ ਗਈ ਸੀ ਜੀ, ਉਹਦੇ ਚ ਕਿਸ ਉਹ
ਭਾਜੀ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਣਾ ਕਿੰਨੀ ਕਿੱਡੀ ਵੱਡੀ ਗੱਲ ਹੈ। ਥਾਣੇ 'ਚ ਗੁਰੂ ਗ੍ਰੰਥ ਸਾਹਿਬ ਨੂੰ ਨਾ ਉੱਥੇ ਫਰਸ਼ ਧੋਤਾ, ਨਾ ਕੋਈ ਕੁਰਸੀ ਸਾਫ਼ ਆ, ਗੁਰੂ ਗ੍ਰੰਥ ਸਾਹਿਬ ਨੂੰ ਬਿਰਾਜਮਾਨ ਕਰਤਾ। ਇਹ ਸ਼ਰਮ ਆਉਣੀ ਚਾਹੀਦੀ ਹੈ ਅੰਮ੍ਰਿਤਪਾਲ ਨੂੰ, ਇਹਨਾਂ ਲੋਕਾਂ ਕਰਨੀ ਚਾਹੀਦੀ ਹੈ ਇਹਨਾਂ ਲੋਕਾਂ ਦਾ, ਅੰਮ੍ਰਿਤਪਾਲ ਵਰਗਿਆਂ ਨੂੰ ਤਾਂ।
ਅਹ ਦੇਖੋ, ਜਾਣੀ ਸਿਮਰਨਜੀਤ ਸਿੰਘ ਮਾਨ ਵੀ ਤਾਂ ਕਿਸੇ ਸਮੇਂ ਜੇਲ੍ਹ ਦੇ ਵਿੱਚ ਸਨ ਤੇ ਉਦੋਂ ਵੀ ਬਹੁਤ ਵੱਡੀ ਲੀਡ ਦੇ ਉੱਤੇ ਮਾਨ ਸਾਹਿਬ ਜਿੱਤੇ ਸੀ ਜੀ।
ਹਾਂਜੀ, ਉਹ ਛੱਡੋ ਪੁਰਾਣੀਆਂ ਗੱਲਾਂ ਭਾਜੀ, ਇਹਨਾਂ ਨੂੰ ਤਿੰਨਾਂ ਦੀ ਜ਼ਮਾਨਤ ਜ਼ਬਤ ਹੋਣੀ ਹੈ। ਮੇਰੇ ਤੋਂ ਹਲਕੇ ਬਿਆਨ ਲੈ ਲਓ, ਮੈਂ ਤੁਹਾਡੀ ਜੁੱਤੀ ਦੇ ਵਿੱਚ ਪਾਣੀ ਪੀਊਂਗਾ ਜੇ ਤਿੰਨਾਂ ਦੀ ਜ਼ਮਾਨਤ ਜ਼ਬਤ ਨਾ ਹੋਈ।
ਦੇਖੋ, ਇਹ ਤਾਂ ਤੁਹਾਡਾ ਇਸ ਤਰ੍ਹਾਂ ਜਿਵੇਂ ਤੁਸੀਂ ਉਹਨਾਂ ਦੀ ਵਿਰੋਧਤਾ ਕਰਦੇ ਹੋ, ਤੁਹਾਡਾ ਗਲਤ ਅੰਦਾਜ਼ਾ ਵੀ ਹੋ ਸਕਦਾ ਹੈ ਜੀ, ਤੁਹਾਡਾ ਵਹਿਮ ਭਰਮ ਵੀ ਹੋ ਸਕਦਾ ਹੈ।
ਭਾਜੀ ਮੈਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਰੱਖ ਕੇ ਗੱਲ ਕਹਿ ਰਿਹਾ, ਇਹ ਤਿੰਨਾਂ ਦੀ ਜ਼ਮਾਨਤ ਜ਼ਬਤ ਹੋਏਗੀ।
ਨਹੀਂ ਦੇਖੋ, ਜਿੱਤ ਹਾਰ ਤਾਂ ਚਲੋ ਖੈਰ ਬਣੀ ਹੋਈ ਹੈ ਜੀ, ਉਹ ਤਾਂ
ਨਹੀਂ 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 ਬਣੀ ਨਹੀਂ ਹੋਈ। ਅੱਬਾ ਦੇ ਬੰਦੇ ਕਾਗਜ਼ ਰੱਦ ਰੱਦ ਹੋ ਜਾਣੇ ਆ, ਕਿਉਂਕਿ ਜੇਲ੍ਹ 'ਚ ਬੈਠਾ ਹੈ, ਡਿਬਰੂਗੜ੍ਹ ਬੈਠਾ, ਐਮ ਐਸ ਲੱਗੀ ਹੋਈ ਆ। ਇਹ ਲੋਕਾਂ ਦਾ ਕਰਾਉਣਾ ਕੀ ਆਪਾਂ ਲੋਕਤੰਤਰ ਘਾਣ ਕਰਨਾ ਇਹਨਾਂ ਨੇ। ਇਹ ਤਾਲੋ ਮੱਛੀ ਹੋ ਰਿਹਾ, ਇਹ ਬਾਹਰ ਨਿਕਲਣ ਨੂੰ, ਇਹ ਬਾਹਰ ਨਿਕਲਣਾ ਨਹੀਂ, ਇਹ ਤਾਲੋ ਮੱਛੀ ਹੋ ਰਿਹਾ।
ਨਹੀਂ ਉਹ ਤਾਂ
ਇਹ ਕਦੇ ਬੰਦੀ ਸਿੰਘ ਰਿਹਾ ਕਰੋ, ਕਦੇ ਕੁਛ ਕਰੋ, ਉਹਦਾ ਯਾਰ ਬੰਦੀ ਸਿੰਘ ਰਿਹਾ ਕਰੋ
ਨਹੀਂ, ਬੰਦੀ ਸਿੰਘਾਂ ਨੇ ਸਜ਼ਾ ਤਾਂ ਦੇਖੋ ਕਿੰਨੀ ਕਿੰਨੀ ਪੂਰੀ ਕਰ ਲਈ ਹੈ ਜੀ।
ਪਈ ਹੋਵੇ ਯਾਰ। ਇਹੋ ਜਿਹੇ ਲੋਕਾਂ ਦਾ ਕਰਾਉਣਾ ਕੀ ਇਹਨਾਂ ਤੋਂ, ਜੇ ਫਾਂਸੀ ਦੇ ਕੇ ਪਰੇ ਕਰਦੇ ਉਹਨਾਂ ਨੂੰ, ਐਵੇਂ ਪਾਲੇ ਹੋਏ ਆ ਤੇ ਖਰਚਾ ਪੈ ਰਿਹਾ ਸਰਕਾਰ ਨੂੰ।
ਨਹੀਂ, ਕਾਨੂੰਨ ਬਹੁਤ ਵੱਡੀ ਗੱਲਬਾਤ ਹੈ ਜੀ, ਕਾਨੂੰਨ ਬਹੁਤ ਮਜ਼ਬੂਤ ਹੈ।
ਭਾਜੀ ਸਰਬਜੀਤ ਸਿੰਘ ਕੋਈ ਮੀਆਂ ਮਿੰਡਾ ਜਿਹਨੇ ਬਾਬਾ ਤਰਸੇਮ ਸਿੰਘ ਨੂੰ ਮਾਰਿਆ, ਉਹ ਖੇੜੇ ਨਾਲ ਖੇੜੇ ਨਾਲ ਫੋਟੋ ਆਈ ਆ ਉਹਦੀ, ਉਹ ਸਜ਼ਾ ਜਾਬਤਾ ਹੈਗਾ, ਉਹਦੀ ਜ਼ਮਾਨਤ ਰੱਦ ਹੋ ਗਈ, ਉਹ ਬਾਬਾ ਤਿਹਾੜ ਜੇਲ੍ਹ ਜਾਣਾ ਪੈ ਗਿਆ। ਇਹ ਜਿਹੇ ਲੋਕ ਪ੍ਰਭਾਵ ਗਲਤ ਪਾ ਰਹੇ ਨੇ ਇਹ।
ਨਹੀਂ ਦੇਖੋ, ਫੋਟੋ ਤਾਂ ਕੋਈ ਕਿਸੇ ਨਾਲ ਵੀ ਕਰਾ ਸਕਦਾ ਜੀ, ਫੋਟੋ ਤਾਂ ਕੋਈ ਤੁਹਾਡੇ ਨਾਲ ਵੀ ਕਰਾ ਸਕਦਾ ਜੀ।
ਨਹੀਂ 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 ਨਹੀਂ, ਅਸੀਂ ਇਹਨਾਂ ਲੋਕਾਂ ਤੋਂ ਦੂਰ ਹੀ ਹਾਂ ਭਾਜੀ। ਅਸੀਂ ਬੀ ਆਰ ਅੰਬੇਦਕਰ ਦੀ ਸੋਚ ਲੈ ਕੇ ਚੱਲਣੀ ਆ। ਮਾਨਯੋਗ ਬੀ ਆਰ ਅੰਬੇਦਕਰ ਜੀ ਦੀ ਸੋਚ ਤੇ ਪਹਿਰਾ ਦਿਆਂਗੇ। ਹਾਂ, ਇਸ ਕਰਕੇ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਆ। ਇਹ ਲੋਕ ਸੰਵਿਧਾਨ ਦੇ ਇੱਕ ਪੈਸਾ ਨਹੀਂ ਮੰਨ ਮੰਨਦੇ, ਇਹ ਕਾਨੂੰਨ ਨੂੰ ਇਹ ਨਹੀਂ ਮੰਨਦੇ।
ਦੇਖੋ ਦੇਖੋ ਬਹੁਤ ਸਾਰੇ ਨੁਮਾਇੰਦਿਆਂ ਨਾਲ ਮੇਰੀ ਗੱਲਬਾਤ ਹੋਈ ਹੈ, ਉਹਨਾਂ ਦਾ ਦਾਅਵਾ ਇਹ ਵੀ ਅਸੀਂ ਸ਼ਾਨਦਾਰ ਜਿੱਤ ਹਾਸਲ ਕਰਾਂਗੇ ਜੀ, ਤੇ ਭਾਈ ਸਾਹਿਬ ਵੀ ਸ਼ਾਨਦਾਰ ਜਿੱਤ ਹਾਸਲ ਕਰਨਗੇ ਜੀ।
ਤੁਸੀਂ ਏਦਾਂ ਕਰੋ, ਮੈਂ ਤੁਹਾਡੇ ਚੈਨਲ ਤੇ ਐਲਾਨ ਕਰਦਾ ਵਾਂ, ਉਹਨਾਂ ਦੀ ਜੁੱਤੀ ਮੇਰਾ ਸਿਰ ਹੋਊਗਾ ਜਾਂ ਮੇਰੀ ਜੁੱਤੀ ਉਹਨਾਂ ਦੇ ਸਿਰ ਹੋਊਗਾ।
ਹੋਰ ਕੋਈ ਗੱਲਬਾਤ ਜਨਾਬ ਤੁਸੀਂ?
ਜੇ ਜੇ ਗਿਆ ਇੱਕ ਉਹ ਜਿਹੜੇ ਸਾਡੇ ਕਿਸਾਨ ਆਗੂ ਘੜਮ ਚੌਧਰੀ, ਉਹ ਖਰਾਬ ਕਰਦੇ ਪਏ ਆ, ਰੇਲਾਂ ਰੋਕਦੇ ਪਏ ਆ।
ਹਾਂਜੀ,
ਉਹ ਕਿਸਾਨ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ, ਆਪਣੇ ਮਾਤਾਵਾਂ ਨੂੰ ਸਾਰਿਆਂ ਨੂੰ ਕਹਿਣਾ ਚਾਹੁੰਦਾ, ਆਪਦੇ ਘਰਾਂ 'ਚ ਜਾਓ, ਫਸਲਬਾੜੀ ਚੱਕੋ, ਇਹ ਧਰਨੇ ਧੁਰਨੇ ਛੱਡੋ। ਇਲੈਕਸ਼ਨ ਦਾ ਟਾਈਮ ਆ, ਸ਼ਾਂਤ ਸੁੱਖ ਸ਼ਾਂਤੀ ਮਾਵਾਂ ਭੈਣਾਂ ਬਜ਼ੁਰਗਾਂ ਨੂੰ ਕਹਿਣਾ ਚਾਹੁੰਦਾ, ਆਪਦੇ ਘਰਾਂ 'ਚ ਜਾਓ, ਇਹ ਡੱਲੇ ਵਾਲੇ ਦੇ ਮਗਰ ਨਾ ਲੱਗੋ, ਪੰਧੇਰ ਦੇ ਮਗਰ ਨਾ ਲੱਗੋ।
ਦੇਖੋ ਉਹ ਕਹਿੰਦੇ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਜੀ, ਆਪਣੇ ਹੱਕਾਂ ਲਈ ਪ੍ਰੋਟੈਸਟ ਕਰ ਰਹੇ ਨੇ ਜੀ।
ਇਹ ਆਪ ਇਹ ਓਏ ਬਹੁਤ ਬੜੇ ਬਹੁਤ ਬੜੇ ਡਰਾਮੇਬਾਜ਼ ਨੇ ਭਾਜੀ, ਫੰਡਿੰਗ ਲੈ ਕੇ ਜਹਾਜ਼ਾਂ ਤੇ ਘੁੰਮਦੇ ਨੇ। ਇਹਨਾਂ ਨੂੰ ਬਚਣ ਦੀ ਲੋੜ ਆ। ਸ਼ੋਅ ਕਰਨ ਦੀ ਮੌਤ ਹੋਈ ਆ, ਉਹਤੇ ਭੋਗ ਪਿਆ ਗੁਰਦੁਆਰਾ ਸਾਹਿਬ, ਉੱਥੇ ਪੈਸੇ ਮੰਗਣ ਲੱਗੇ, ਪੈਸੇ ਦੇ ਦਿਓ ਗਲੋਂ ਚੋਂ ਕੱਢ ਕੇ। ਇਹ ਤਾਂ ਇਹੋ ਜਿਹੇ ਇਹ ਜਿਹੇ ਬੰਦੇ ਨੇ ਇਹ ਇਹ ਗੋਲਕ ਨੂੰ ਨਹੀਂ ਬਖਸ਼ਦੇ। ਇਸ ਕਰਕੇ ਨਾ ਬਚਣ ਦੀ ਲੋੜ ਹੈ ਆਗੂਆਂ ਤੋਂ। ਮੈਂ ਹਰ ਮਾਂ, ਭੈਣ, ਬਜ਼ੁਰਗ, ਕਿਸਾਨ ਜਿਹੜੇ ਐਕਚੁਅਲੀ ਕਿਸਾਨ ਦੀ ਫਸਲ ਬੀਜਦੇ ਆ, ਉਹਨਾਂ ਨੂੰ ਕਹਿਣਾ ਚਾਹੁੰਦਾ ਆਪਣੇ ਘਰਾਂ 'ਚ ਜਾਓ, ਆਪਣੇ ਪਰਿਵਾਰ 'ਚ ਬੈਠੋ, ਗਰਮੀ ਦਾ ਮੌਸਮ ਆ, ਨਾ ਇਹਨਾਂ ਦੇ ਮਗਰ ਲੱਗੋ ਭੜਮ ਚੌਧਰੀਆਂ ਦੇ ਆਗੂਆਂ ਦੇ।